ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਪਹਿਲਾਂ ਤਾਂ ਬਾਬਾ ਜੀ ਦਾ, ਹਰੀ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਲਿਆਣਪੁਰ ਤੋਂ, ਬਾਬਾ ਬਲਜੀਤ ਸਿੰਘ ਜੀ ਰਾਮਗੜ੍ਹੀਆ ਮਿਸਲ ਤੋਂ ਜੀ। ਇਹਨਾਂ ਨੇ ਮੇਰਾ ਬਹੁਤ ਬਹੁਤ ਸਾਥ ਦਿੱਤਾ ਜੀ। ਅਸੀਂ ਇਹਨਾਂ ਦੇ ਧੰਨਵਾਦ ਕਰਦੇ ਹਾਂ ਜੀ। ਇਹਨਾਂ ਨੇ ਸਾਰੀ ਦਿਹਾੜੀ ਸਾਡੇ ਨਾਲ ਖੜੇ ਰਹੇ ਆ, ਸਾਡੀ ਬੇਨਤੀ ਕਬੂਲ ਕੀਤੀ ਹੈ ਜੀ ਇਹਨਾਂ ਨੇ ਤੇ ਪਰਚਾ ਹੋ ਗਿਆ ਜੀ ਇਹਨਾਂ ਦੇ ਸੇਵਾ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਹਾਂਜੀ ਵਾਹਿਗੁਰੂ ਜੀ।
ਬਾਬਾ ਜੀ, ਤੁਸੀਂ ਅੱਜ 1 ਨੰਬਰ ਥਾਣੇ ਆਏ, ਕੀ ਕਾਰਨ ਕੀ ਹੈ?
ਵਾਹਿਗੁਰੂ ਜੀ, ਇੱਦਾਂ ਵਾ ਸਾਡੇ ਨਾ ਆਪਣੇ ਪੜਾਅ ਦੇ, ਮੈਂ ਛਾਉਣੀ ਨਿਹੰਗ ਸਿੰਘ ਕਲਿਆਣਪੁਰ ਦਸ਼ਮੇਸ਼ ਦਾ ਮਤਲਬ ਜਥੇਦਾਰ ਹਰੀ ਸਿੰਘ। ਸਾਡੇ ਪੜਾਅ ਦੇ ਆਪਣਾ ਪਰਿਵਾਰ ਆਇਆ ਸੀਗਾ ਸਵੇਰੇ ਵੀ 28 ਤਰੀਕ ਦਾ ਸਾਡੀ ਮਤਲਬ ਲੜਾਈ ਹੋਈ ਆ, ਕੇਸਾਂ ਦੀ ਬੇਅਦਬੀ ਹੋਈ ਆ, ਪਰ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਕੋਈ ਮਤਲਬ ਕਾਰਵਾਈ ਹੋ ਰਹੀ ਆ। ਤੋਂ ਮੈਂ ਫਿਰ ਹੋਰ ਜਥੇਬੰਦੀਆਂ ਨਾਲ ਗੱਲ ਕੀਤੀ, ਆਪਣੇ ਬਾਬਾ ਬਲਜੀਤ ਸਿੰਘ ਆ ਜਥੇਦਾਰ ਜੀ ਰਾਮਗੜ੍ਹੀਆ ਮਿਸਲ ਤੋਂ, ਇਹਨਾਂ ਨਾਲ ਗੱਲ ਕੀਤੀ ਫਿਰ ਤੇ ਅਸੀਂ ਵੀ ਇਸੇ ਚੱਕਰ ਦੇ ਵਿੱਚ ਜੋ ਫੌਜਾਂ ਦੇ ਨਾਲ ਅਸੀਂ ਥਾਣੇ ਆਏ ਵੀ ਜਿਹੜੀ ਬਣਦੀ ਕਾਰਵਾਈ ਆ ਕਰਾ ਲਈਏ। ਹੁਣ ਵੱਡੇ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਆ, ਉਹ ਹੁਣ ਕਰ ਲੱਗੇ ਆ FIR।
Baba ji, ਕੀ 8 ਦਿਨ ਦਾ ਸਮਾਂ ਇੰਨਾ ਟਾਈਮ ਲਗਾ ਰਹੇ ਨੇ, ਕੀ ਕਾਰਨ ਹੋ ਸਕਦੇ ਨੇ?
ਕਾਰਨ ਇੱਦਾਂ ਵਾ ਵਾਹਿਗੁਰੂ ਜੀ, ਇਹ ਤਾਂ ਆਪਾਂ ਆਪਣਾ ਪੁਲਿਸ ਨੂੰ ਆਪਾਂ ਜੇ ਮਤਲਬ ਕੋਈ ਪ੍ਰੈਸ਼ਰ ਮਗਰੋਂ ਨਾ ਹੋਵੇ ਤਾਂ 8 ਦਿਨ ਕੀ 8 ਘੰਟੇ ਵੀ ਨਹੀਂ ਹੋ ਸਕਦੇ, ਹਨਾ। ਜਦੋਂ ਹੁਣ ਪੁਲਿਸ ਤੇ ਵੀ ਕੋਈ ਨਾ ਕੋਈ ਪ੍ਰੈਸ਼ਰ ਹੁੰਦਾ, ਕੁਝ ਡਿਊਟੀਆਂ ਲਾਈਆਂ ਜਾਂਦੀਆਂ ਪੁਲਿਸ ਦੀਆਂ ਵੀ। ਪਰ ਗੱਲ ਆਪਾਂ ਤਾਂ ਇਹ ਕਹਿਣਾ ਚਾਹੁੰਦੇ ਵੀ ਇਹੀ ਕੰਮ ਜੇ ਕਿਸੇ ਹੋਰ ਮਤਲਬ ਕਿਸੇ ਤਬਕੇ ਦੇ ਬੰਦੇ ਨੇ ਕੀਤਾ ਹੁੰਦਾ, ਸਿੰਘਾਂ ਵੱਲੋਂ ਕੋਈ ਗਲਾ ਹੁੰਦਾ, ਤਾਂ ਮੈਨੂੰ ਇੰਨਾ ਪਤਾ ਸੀ ਵੀ 8 ਘੰਟੇ ਨਹੀਂ 8 ਮਿੰਟ ਵੀ ਨਹੀਂ ਲੱਗਣੇ, ਉਹ ਕਾਰਵਾਈ ਬਹੁਤ ਜਲਦੀ ਹੋ ਜਾਣੀ ਸੀ।
ਹੂੰ
ਤੇ ਕੀ ਤੁਹਾਨੂੰ ਲੱਗਦਾ ਕੋਈ ਰਾਜਨੀਤਿਕ ਪ੍ਰੈਸ਼ਰ ਇਹਦੇ ਪਿੱਛੇ ਚੱਲਦਾ ਪਿਆ ਸੀ ਕਿ ਜਿਹੜਾ ਇੰਨਾ ਟਾਈਮ ਵੇਟ?
ਰਾਜਨੀਤੀ ਨਹੀਂ, ਉਹ ਦੇਖੋ ਰਾਜਨੀਤਿਕ ਪ੍ਰੈਸ਼ਰ ਵੀ ਹੋ ਸਕਦਾ, ਕੋਈ ਵੀ ਪ੍ਰੈਸ਼ਰ ਕੋਈ ਨਾ ਕੋਈ ਤਾਂ ਹੈ ਨਾ, ਜਿਹੜਾ ਵੀ 8 ਦਿਨ ਲੱਗ ਗਏ ਆਪਣੀ ਕਾਰਵਾਈ ਹੋਣ ਨੂੰ।
ਹੂੰ ਹੂੰ
ਠੀਕ ਹੈ।
ਬਾਕੀ ਇੱਦਾਂ ਵਾ ਵੀ ਵੱਡੇ ਅਧਿਕਾਰੀਆਂ ਦੀ ਨੌਲੇਜ ਦੇ ਵਿੱਚ ਨਹੀਂ ਸੀ ਇਹ ਗੱਲ, ਜੇ ਉਹਨਾਂ ਦੀ ਨੌਲੇਜ ਦੇ ਵਿੱਚ ਹੁੰਦਾ ਤਾਂ ਇਹ ਕਾਰਵਾਈ ਪਹਿਲਾਂ ਵੀ ਹੋ ਜਾਣੀ ਸੀਗੀ। ਬਾਕੀ
ਤੇ ਕੀ ਜੇ ਪਰਿਵਾਰ ਦੇ ਨਾਲ ਅੱਜ ਜਥੇਬੰਦੀਆਂ ਨਾ ਪਹੁੰਚਦੀਆਂ ਤੇ ਕੀ ਇਨਸਾਫ ਮਿਲਣ ਦੇ ਚਾਂਸ ਲੱਭਦੇ ਸੀ ਕਿਵੇਂ?
ਦੇਖੋ ਇੱਦਾਂ ਵਾ, ਪੰਜਾਬ ਦੇ ਨਾ ਪੰਜਾਂ ਗੁਰੂ, ਮੈਂ ਕਹਿੰਦੇ ਹੁੰਦੇ ਨੇ ਗੁਰੂਆਂ ਪੀਰਾਂ ਦੀ ਧਰਤੀ ਆ, ਇਹਦੇ ਤੇ ਕਿਰਪਾ ਬਹੁਤ ਆ ਮਹਾਰਾਜ ਦੀ। ਇਹ ਗੱਲ ਨਹੀਂ ਹੈਗਾ ਚਲੋ ਅਸੀਂ ਨਾ ਹੁੰਦੇ ਤਾਂ ਕੋਈ ਹੋਰ ਆ ਜਾਂਦਾ, ਪਰ ਇਨਸਾਫ ਤਾਂ ਮਿਲਣਾ ਸੀ ਨਾ।
ਠੀਕ।
ਦੁਖਦਾਈ ਘਟਨਾ ਆ, ਜੋ ਇੱਕ ਗੁਰਸਿੱਖ ਬੰਦਾ ਜਿਹਦੀ ਇਹਦੀ ਦਸਤਾਰ ਲਾਹ ਕੇ ਕੁੱਟਮਾਰ ਕੀਤੀ, ਬਾਲ ਪੁੱਟੇ। ਵਜ੍ਹਾ ਰੰਜਿਸ਼ ਇਹ ਸੀ ਕਿ ਇਹਨਾਂ ਦਾ ਮਾਮੂਲੀ ਜਿਹਾ ਝਗੜਾ ਪਹਿਲਾਂ 10-12 ਦਿਨ ਪਹਿਲਾਂ ਹੋਇਆ ਸੀ, ਉਹ ਵੀ ਮਹੱਲੇ ਦੇ ਲੋਕਾਂ ਨੇ ਇਹਨਾਂ ਦਾ ਆਪਸ ਵਿੱਚ ਸੁਲ੍ਹਾ ਸਫਾਈ ਕਰਾਤੀ ਸੀ।
ਹੂੰ ਠੀਕ ਹੈ।
ਹੁਣ 29 ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਣਾ ਸੀ, ਜਿਹਦੇ ਸੰਦਰਭ ਵਿੱਚ ਇਹ ਹਰ ਸਾਲ ਉੱਥੇ ਲੰਗਰ ਲਾਉਂਦੇ ਆ।
ਹੂੰ ਠੀਕ ਹੈ ਜੀ।
ਇਹਨਾਂ ਨੇ ਉਹਨਾਂ ਨੂੰ ਬੇਨਤੀ ਕੀਤੀ, ਭਾਈ ਅਸੀਂ ਲੰਗਰ ਲਾਉਣੇ ਆ, ਤੁਸੀਂ ਇੱਥੋਂ ਮਲਬਾ ਜਿਹੜਾ ਚੱਕ ਲਓ।
ਠੀਕ ਹੈ।
ਉਹ ਮਲਬਾ ਚੱਕਣ ਦੀ ਬਜਾਏ ਇਹਨਾਂ ਨਾਲ ਬਹਿਸਣ ਲੱਗ ਪਏ, ਇਹਨਾਂ ਨਾਲ ਤੂੰ ਤੂੰ ਮੈਂ ਮੈਂ ਕਰਦੇ ਰਹੇ, ਕੁੱਟਮਾਰ ਕੀਤੀ, ਇਹਦੀ ਦਸਤਾਰ ਲਾਹੀ, ਇਹਦੇ ਬਾਲ ਪੁੱਟੇ, ਦਸਤਾਰ ਲਾਹ ਕੇ ਥੱਲੇ ਸੁੱਟੀ, ਠੁੱਡੇ ਮਾਰੇ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ।
ਹੂੰ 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 ਹੂੰ
ਅਸੀਂ ਇਸ ਮੌਕੇ ਇਸ ਗੁਰਸਿੱਖ ਦੇ ਨਾਲ ਖੜੇ ਆ, ਬਾਬਾ ਜੀ ਆਏ ਆ, ਸਾਰੀ ਸੰਗਤ ਇਹਦੇ ਨਾਲ ਖੜੀ ਆ।
ਹੂੰ
ਸਾਡੀ ਕਿਸੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਹੈ, ਪਰ ਜਿਹੜਾ ਗੁਰਸਿੱਖੀ ਤੇ ਕੋਈ ਵਾਰ ਕਰੂਗਾ, ਸਾਡੀ ਦਸਤਾਰ ਤੇ ਵਾਰ ਕਰੂਗਾ, ਉਹਦੇ ਵਿਰੁੱਧ ਆਪਾਂ ਸਖਤ ਐਕਸ਼ਨ ਲਵਾਂਗੇ।
ਹੂੰ ਹੂੰ ਰਾਣਾ ਜੀ, ਮੌਕੇ ਤੇ ਪੁਲਿਸ ਨੇ ਆ ਕੇ ਉੱਥੇ ਦੇਖਿਆ ਉੱਥੇ ਦਾ?
ਮੌਕੇ ਤੇ ਬਾਅਦ ਵਿੱਚ ਪੁਲਿਸ ਆਈ ਹੈ, ਜਿਨ੍ਹਾਂ ਨੇ ਦੇਖਿਆ ਸਾਰਾ ਵੀਡੀਓ ਦੇ ਵਿੱਚ ਰਿਕਾਰਡ ਹੋ ਚੁੱਕਾ ਹੈ, ਸਾਰੀ ਵੀਡੀਓ ਬਣੀ ਹੋਈ ਆ। ਕੋਈ ਵੀਡੀਓ ਹੈਗੀ ਆ ਸਾਡੇ ਕੋਲ, ਤੁਹਾਡੇ ਦੇਣ ਦੇ ਅੰਦਰ ਪੈਨ ਡਰਾਈਵ ਪਾ ਕੇ ਦਿੱਤੀ ਐਸਐਚਓ ਸਾਹਿਬ ਨੂੰ।
ਸਿੰਘ ਸਾਹਿਬ, ਉਹ ਵੀਡੀਓ ਦਿਖਾ ਸਕਦੇ ਹੋ ਜੀ?
ਤੁਹਾਡੇ ਮੋਬਾਈਲ ਵਗੈਰਾ 'ਚ ਨਹੀਂ ਹੈ ਉਹ?
ਉਹ ਵੀ ਉਹ ਵੀ ਦੇਣੇ ਜੀ, ਵੀਡੀਓ ਵੀ ਤੁਹਾਨੂੰ ਦੇ ਦਿੰਦੇ, ਹੈਗੀ ਹੈ ਸਾਡੇ ਕੋਲ।
ਦਿਖਾ ਸਕਦੇ?
ਹੁਣ ਥਾਣੇ ਪਹੁੰਚੇ, ਐਸਐਚਓ ਸਾਹਿਬ ਨੇ ਕੋਈ ਕਾਰਵਾਈ ਕੀਤੀ?
ਅਸੀਂ ਬੇਨਤੀ ਕੀਤੀ, ਬਾਬਾ ਜੀ ਆਏ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਆਈਆਂ, ਸਾਰਿਆਂ ਨੇ ਆ ਕੇ ਬੇਨਤੀ ਕੀਤੀ ਐਸਐਚਓ ਸਾਹਿਬ ਨੂੰ ਵੀ ਅਸੀਂ ਇਨਸਾਫ ਲੈਣਾ ਤੇ ਐਸਐਚਓ ਸਾਹਿਬ ਨੂੰ ਪੂਰਾ ਭਰੋਸਾ ਦਿੱਤਾ ਕਿ ਅਸੀਂ ਇਨਸਾਫ ਤੁਹਾਨੂੰ ਦੇ ਰਹੇ ਹਾਂ ਤੇ ਅਸੀਂ ਪਰਚਾ ਦਰਜ ਕਰਾਂਗੇ ਉਹਨਾਂ ਵਿਰੁੱਧ ਤੇ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਾਂਗੇ, ਕਾਨੂੰਨੀ ਕਾਰਵਾਈ ਹੋਊਗੀ ਹੋਊਗੀ।
ਠੀਕ ਹੈ। ਆਪਣਾ?
ਮੇਰਾ ਨਾਮ ਤਲਵਿੰਦਰ ਸਿੰਘ ਜੀ।
ਅੱਜ ਤੁਸੀਂ ਥਾਣੇ ਆਏ, ਕੀ ਕਾਰਨ ਕੀ ਹੈ?
ਅੱਜ ਮੇਰੇ ਨਾਲ ਝਗੜਾ ਹੋਇਆ ਜੀ।
ਕਦੋਂ?
ਇਹਨਾਂ ਦੇ 28 ਤਰੀਕ ਨੂੰ।
ਕਿਸ ਚੀਜ਼ ਦਾ ਝਗੜਾ ਹੈ?
ਇਹਨਾਂ ਨੇ ਮਲਬਾ ਸੁੱਟਿਆ ਮੇਰੀ ਗੱਡੀ ਦੇ ਕੋਲ, ਮਲਬਾ ਨੇ ਸੁੱਟਿਆ ਸੀ ਨਾ ਇਹਨਾਂ ਨੇ, ਉਹਦੀ ਰਿਕਾਰਡਿੰਗ ਹੋਇਆ ਵਾ। 10 ਦਿਨ ਪਹਿਲਾਂ ਵੀ ਹੋਇਆ ਇਸੇ ਕੂੜੇ ਕਰਕੇ।
ਨਹੀਂ। ਕਿਹੜੇ ਏਰੀਏ 'ਚ ਹੋਇਆ?
ਉਹਨਾਂ ਨੇ, ਹਾਂਜੀ?
ਕਿਹੜੇ ਏਰੀਏ 'ਚ?
ਇਹ ਭਗਤ ਸਿੰਘ ਕਲੋਨੀ।
ਨਹੀਂ, ਕੋਈ ਹੱਥੋਂ ਪਾਈ ਹੋਈ, ਕੀ ਹੋਇਆ?
ਹਾਂਜੀ, ਫਿਰ ਹੱਥੋਂ ਪਾਈ ਇਹਨਾਂ ਨੇ ਕੀਤੀ ਮੇਰੇ ਉਹਨਾਂ ਦੇ ਦੌਰਾਨ, ਮਤਲਬ ਕਿ ਮੈਂ ਉਹਨਾਂ ਨੂੰ ਮਨਾ ਕੀਤਾ ਕਿ ਨਗਰ ਕੀਰਤਨ ਆਉਣਾ ਵਾ, ਨਗਰ ਕੀਰਤਨ ਦੀ ਮੈਂ ਸਫਾਈ ਕਰਵਾਉਣੀ ਹੈ। ਮੈਂ ਚਾਰ ਕਰਮਚਾਰੀ ਵੀ ਲੈ ਕੇ ਆਇਆ ਸੀਗਾ ਨਾਲ, ਜਿਹੜੇ ਉੱਥੇ ਮਤਲਬ ਕਿ ਝਾੜੂ ਲਾਉਂਦੇ ਸੀ। ਤੇ ਉਹਨਾਂ ਦੇ ਦੌਰਾਨ ਮਤਲਬ ਕਿ ਉਹ ਸਫਾਈ ਕਰਾਉਣ ਦੇ ਦੌਰਾਨ ਤੇ ਉਹਨਾਂ ਨੇ ਫਿਰ ਉੱਥੋਂ ਮਲਬਾ ਨਹੀਂ ਚੱਕਿਆ ਹੈਗਾ। ਮਲਬਾ ਨਾ ਚੁੱਕਣ ਦੇ ਦੌਰਾਨ ਮੇਰੇ ਨਾਲ ਬਹਿਸ ਵਸਈਆ ਹੋਇਆ। ਬਹਿਸ ਵਸਈਆ ਦੇ ਨਾਲ ਇਹਨਾਂ ਨੇ ਮੇਰੇ ਹੱਥ ਚੁੱਕ ਲਏ।
ਨਹੀਂ, ਕੋਈ ਬੇਅਦਬੀ ਕੀਤੀ ਕਿ
ਮੇਰੇ ਸਿਰ ਤੇ ਸਿੱਧਾ ਪੈ ਗਏ ਨਾਲ ਕੇਸਾਂ ਨੂੰ। ਪਹਿਲਾਂ ਮੇਰੇ ਸਿਰ ਇੱਥੇ ਮੁੱਕਾ ਮਾਰਿਆ। ਮੇਰੇ ਇੱਥੇ ਸੱਟ ਲੱਗੀ, ਫਿਰ ਮੇਰੇ ਕੇਸਾਂ ਨੂੰ ਫੜ ਲਿਆ, ਕੇਸਾਂ ਨੂੰ ਫੜ ਕੇ ਘੜੀਸਿਆ। ਤੇ ਕਹਿੰਦੇ ਕਿ ਲਿਆਓ ਕੈਂਚੀ ਲਿਆਓ, ਇਹਨਾਂ ਦਾ ਸਿਰ ਲਾਈਏ ਤੇ ਲਾਈਏ ਇਹ ਇਹਨਾਂ ਨੇ, ਨਿਖਿਲ ਵਾਲਾ।
ਇੰਨੀ ਗੱਲ ਕਿਹਨੇ ਕਹੀ ਹੈ? ਉਹ ਕੌਣ, ਉੱਥੇ ਰਹਿੰਦੇ ਹੋ ਵੀ?
ਹਾਂਜੀ, ਉੱਥੇ ਹੀ ਲੱਗੇ ਆ ਜੀ।
ਫਿਰ ਉਸ ਤੋਂ ਬਾਅਦ ਤੁਸੀਂ ਕੋਈ ਕੰਪਲੇਂਟ ਦਿੱਤੀ ਥਾਣੇ?
ਹਾਂਜੀ, ਮੈਂ ਕੰਪਲੇਂਟ ਦਿੱਤੀ ਹੈ।
ਠੀਕ ਹੈ।
ਹੁਣ ਸਿੱਖ ਜਥੇਬੰਦੀਆਂ ਆਈਆਂ ਸਾਡੇ ਨਾਲ, ਬਾਬਾ ਹਰੀ ਸਿੰਘ ਜੀ ਆਏ ਨੇ ਨਾਲ ਤੇ ਕਲਿਆਣਪੁਰ ਤੋਂ, ਤੇ ਉਹਨਾਂ ਦੇ ਨਾਲ ਦਰਖਾਸਤ ਦਿੱਤੀ ਹੈ। ਬਾਬਾ ਬਲਜੀਤ ਸਿੰਘ ਜੀ ਵੀ ਆਏ ਨੇ।
ਨਹੀਂ, ਐਸਐਚਓ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ।
ਉਹਨਾਂ ਨੇ ਕੀ ਕਿਹਾ?
ਉਹਨਾਂ ਨੂੰ ਹੁਣ ਦਰਖਾਸਤ ਦਿੱਤੀ ਹੈ।
ਫੇਰ?
ਉਹ ਕਹਿੰਦੇ ਕਿ ਜੋ ਵੀ ਬਣਦੀ ਕਾਰਵਾਈ ਅਸੀਂ ਕਰਾਂਗੇ।
ਠੀਕ ਹੈ। ਨਹੀਂ, ਕੋਈ ਪਰਚਾ ਦਰਜ ਹੋਇਆ ਕੋਈ?
ਹਾਂਜੀ, ਪਰਚਾ ਕਹਿੰਦੇ ਕਰਦੇ ਆ।
ਠੀਕ ਹੈ। ਮਾਮਲਾ ਆਏ ਥਾਣੇ, ਉਹਦੇ ਬਾਰੇ ਦੱਸਿਓ ਜਰਾ।
ਇਹ ਮਾਮਲਾ 28 ਤਰੀਕ ਦਾ ਇੰਸੀਡੈਂਟ ਹੈ।
ਹਾਂਜੀ।
ਤੇ ਤਲਵਿੰਦਰ ਸਿੰਘ ਹੈ, ਇਹ ਮੈਂ ਆਪਣੇ ਲੜਕਾ ਹੈ, ਇਹ ਗੁਰਸਿੱਖ ਮੁੰਡਾ ਹੈ ਤੇ ਇਹਨੇ ਆਪਣੇ 29 ਤਰੀਕ ਨੂੰ ਸਾਡੇ ਕੋਲ ਆਇਆ ਸੀਗਾ। ਇਹਨੂੰ ਅਸੀਂ ਬਿਆਨ ਲਿਖਾਉਣ ਵਾਸਤੇ ਕਿਹਾ ਸੀ, ਕਹਿੰਦਾ ਮੈਂ ਠੀਕ ਹੈ, ਲਿਖਵਾ ਜਾਂਦਾ।
ਠੀਕ ਹੈ।
ਉਸ ਤੋਂ ਬਾਅਦ ਇਹ ਇਹਨਾਂ ਦਾ ਆਪਸ ਵਿੱਚ ਬਾਹਰ ਹੀ ਕਿਤੇ ਕਰਦਾ। ਇਹਨਾਂ ਨੂੰ ਮੈਂ ਆਪ ਵੀ ਦੋ ਤਿੰਨ ਵਾਰੀ ਫੋਨ ਕੀਤਾ ਵੀ ਤੁਸੀਂ ਉਹਦੇ ਵਿੱਚ ਦੇ ਜਾਓ, ਬਿਆਨ ਦੇ ਜਾਓ।
ਠੀਕ ਹੈ।
ਇਹਨਾਂ ਨੇ ਬਿਆਨ ਨਹੀਂ ਦੇਣਾ ਆਇਆ ਸੀ ਕੋਈ, ਇਹਦੀ ਸਿਹਤ ਖਰਾਬ ਹੋ ਗਈ ਸੀ।
ਠੀਕ ਹੈ।
ਅੱਜ ਇਹ ਕਿਸੇ ਜਥੇਬੰਦੀ ਨਾਲ ਲੈ ਕੇ ਆਇਆ ਸੀ, ਅਸੀਂ ਉਹਦੇ ਬਿਆਨ ਲਿਖ ਕੇ ਤੇ ਪਰਚਾ ਦੇ ਦਿੱਤਾ।
ਠੀਕ ਹੈ।
ਸਰ, ਕਿ ਦੂਜੀ ਪਾਰਟੀ ਵੱਲੋਂ ਇਹ ਵੀ ਕਿਹਾ ਗਿਆ ਕਿ ਸਾਡੇ ਨਾਲ ਮਿਸਬਿਹੇਵ ਕੀਤਾ ਗਿਆ, ਕੋਈ ਲੜਕੀਆਂ ਨੂੰ ਛੇੜਨ ਦਾ ਮਾਮਲਾ ਸਾਹਮਣੇ ਆਇਆ, ਇਹੋ ਜਿਹੀ ਕੋਈ ਗੱਲਬਾਤ ਆਈ ਹੈ ਸਾਹਮਣੇ?
ਦੇਖੋ, ਇਹਦੇ ਵਿੱਚ ਤੇ ਉਹ ਦੱਸਣਗੇ ਉਹਨਾਂ ਨੂੰ। ਹੁਣ ਤੱਕ ਅਸੀਂ ਉਹਦੇ ਡੈਡੀ ਆਏ ਸੀਗੇ, ਉਹਨਾਂ ਨੂੰ ਅਸੀਂ ਕਿਹਾ ਵੀ ਮੁੰਡੇ ਨੂੰ ਬੁਲਾ ਲਓ, ਕੀ ਗੱਲਬਾਤ ਹੈ, ਆਪਾਂ ਬੈਠ ਕੇ ਕਰਾ ਲੈਂਦੇ, ਪਰ ਉਹਨਾਂ ਨੇ ਅਜੇ ਤੱਕ ਵੀ ਕਿਸੇ ਵੀ ਮੁੰਡੇ ਨੂੰ ਸਾਡੇ ਸਾਹਮਣੇ ਇਹ ਪੇਸ਼ ਨਹੀਂ ਹੋਏ। ਉਹ ਜ਼ਰੂਰ ਉਹਨਾਂ ਨੇ ਵੀਡੀਓ ਵੀ ਕੀਤੀ, ਇਹਨਾਂ ਨੇ ਕੁਝ ਨਹੀਂ ਸਾਨੂੰ ਅਜੇ ਤੱਕ ਦਿੱਤਾ।
ਤੇ ਕਾਰਨ ਕੀ ਨਿਕਲ ਕੇ ਸਾਹਮਣੇ ਆਇਆ ਕਿ ਲੜਾਈ ਝਗੜੇ ਦਾ ਮੇਨ ਕਾਰਨ ਕੀ ਨਿਕਲਿਆ ਜੀ?
ਮੇਨ ਇਹਨਾਂ ਦੇ ਉਹ ਕੋਈ ਜਤਨ ਨਾਲ ਮੁੰਡਾ ਸੀਗਾ, ਉਹਦਾ ਘਰ ਨੇੜੇ ਸੀਗਾ, ਕੋਈ ਕੂੜਾ ਕੜਾ ਇਹ ਅੱਗੇ ਉਹਨਾਂ ਦੇ ਸਿੱਟਦੇ ਸੀ, ਕੋਈ ਗੱਡੀ ਗੁੱਡੀ ਖੜੀ ਕਰਦੇ, ਉਹ ਤੋਂ ਗਾਂਹ ਵਾਧਾ ਹੋ ਗਿਆ ਤੇ ਜਿਹੜੇ ਸਾਈਡ ਤੇ ਸੀ ਉਹਨਾਂ ਦੀ ਹੈਲਪ ਵਾਸਤੇ ਆ ਗਏ ਤੇ ਉਹ ਲੜਾਈ ਝਗੜਾ ਜ਼ਿਆਦਾ ਵੱਧ ਗਿਆ ਨਾ।
ਕੋਈ ਬੇਅਦਬੀ ਵੀ ਹੋਈ ਹੈ?
ਮੇਰੇ ਉਹ ਵੀਡੀਓ ਵਿੱਚ ਤਾਂ ਇਹੀ ਦਿਖਦਾ ਕਿ ਉਹਦੇ ਕੇਸ ਕੂਸ ਫੜ ਕੇ ਤੇ ਉਹ ਹੁੰਦੇ।
ਠੀਕ ਹੈ ਸਰ, ਦੂਜੀ ਪਾਰਟੀ ਫਿਰ ਜੋ ਨਾਲ ਲੈ ਕੇ ਆਣਗੇ ਫਿਰ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ ਦੁਬਾਰਾ ਉੱਥੇ ਜਾ ਕੇ?
ਨਹੀਂ, ਜੋ ਵੀ ਉਹ ਸਾਡੇ ਕੋਲ ਪੇਸ਼ ਕਰਨਗੇ, ਜੋ ਵੀ ਬਿਆਨ ਦੇਣਗੇ, ਉਹ ਆਪਾਂ ਉੱਤੇ ਕਾਰਵਾਈ ਕਰਾਂਗੇ।
ਠੀਕ।